ਉਹ ਕੌਣ ਆਇਆ ਸਾਹਮਣੇ? ਹੈਂ, ਕੌਣ ਆ ਗਿਆ? ਮੰਦਾ ਆ ਗਈ, ਮੰਦਾ ਆ ਗਈ। ਰੋਣਾ ਨਹੀਂ ਬਾਪੂ, ਰੋਣਾ ਨਹੀਂਗਾ। ਮੰਦਾ ਮਿਲਣ ਆਈ ਹੈ ਤੈਨੂੰ ਤਾਂ, ਤੂੰ ਤਾਂ ਖੁਸ਼ ਹੋਣਾ ਚਾਹੀਦਾ। ਅਸ਼ੋਕ ਜੀ ਨਮਸਤੇ, ਬਹੁਤ ਬਹੁਤ ਧੰਨਵਾਦ ਤੁਸੀਂ ਇੱਥੇ ਆਏ, ਬਹੁਤ ਬਹੁਤ ਧੰਨਵਾਦ, thank you, ਸੱਚੀ ਦਿਲੋਂ ਦਿਲੋਂ thank.
अरे नहीं, धन्यवाद नहीं, नहीं नहीं, धन्यवाद नहीं, Thank you. हमने नहीं, आपने नहीं, हमने दोनों।
अरे चुप हो जाओ, काय के लिए रो रहे? मिलने आए ना,
ਰੋਣਾ ਕਿਉਂ ਆ? ਰੋਣਾ ਕਾਹਤੋਂ ਆ? ਲੈ ਮੰਦਾ ਆ ਗਈ ਆ।
काय के लिए रोना?
ਸਤਿ ਸ਼੍ਰੀ ਅਕਾਲ ਭੈਣੇ।
रोना रोना नहीं, चुप हो, नहीं रोना, ठीक है?
ਰੋਣਾ ਥੋੜੀ ਆ, ਹੱਸਣਾ ਵਾ, ਹੱਸਣਾ ਵਾ ਆਪਾਂ ਤਾਂ।
अभी ठीक है, सच में आई हूँ ना?
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਗੋਪਾਲ ਜੀ ਸਾਡੇ ਘਰ, ਉਹ ਅਸ਼ੋਕ ਜੀ ਨੂੰ ਵੀ ਮਿਲ ਲਾ, ਉਧਰ ਅਸ਼ੋਕ ਜੀ ਨੂੰ ਮਿਲ ਲਾ, ਅਸ਼ੋਕ ਜੀ ਨੂੰ, ਜੀਜਾ ਜੀ ਨੂੰ ਵੀ ਮਿਲ ਲਾ।
अरे घड़ी
ठीक है, ठीक है ना?
ਠੀਕ ਹੈ।
हाँ बस मस्त रहे।
ਤੇ ਤੁਸੀਂ ਆ ਗਏ, ਮੈਂ ਖੁਸ਼ ਹਾਂ ਹੁਣ
रखो क्या?
ਨਿੱਕਾ ਸ਼ਹਿਰ।
ਤੁਸੀਂ ਆ ਗਏ, ਧੰਨਵਾਦ। ਆ ਜਾ ਬਾਪੂ, ਸਾਰਿਆਂ ਨੂੰ ਮਿਲਾਈਏ, ਅੱਜ ਲੈ ਕੇ ਆਈਏ। ਤੇ ਅੱਜ ਬਾਪੂ ਗੋਪਾਲ ਜੀ ਨੂੰ ਸਾਡੇ ਕੋਲੇ ਸੁਪਨਿਆਂ ਦੇ ਘਰ ਆਇਆਂ ਨੂੰ 3 ਤਰੀਕ ਨੂੰ 12ਵੇਂ ਮਹੀਨੇ ਦੀ ਨੂੰ ਆਏ
चल
चलो आगे चलो।
ਸੀ 2017 ਚ।
आइए।
2018, 19, 20, 21, 22, 23, 24, 25, ਮੰਨ ਲਓ 8 ਸਾਲ ਹੋ ਗਏ ਬਾਪੂ ਨੂੰ ਆਏ ਨੂੰ। 8 ਸਾਲ, 8 ਸਾਲਾਂ ਦੇ ਵਿੱਚ, 8 ਸਾਲ ਹੋ ਗਏ ਸਾਡੇ ਪਰਿਵਾਰ 'ਚ ਬਾਪੂ ਜੀ ਨੂੰ ਰਹਿੰਦਿਆਂ ਨੂੰ।
8 साल काफी।
ਮੱਕੀ।
ਤੇ ਅਸੀਂ ਭਾਗਾਂ ਵਾਲੇ ਆ ਜਿਹੜੀ ਐਸੀ ਰੱਬੀ ਰੂਹ ਦੀ ਸੇਵਾ ਸਾਨੂੰ ਮਿਲੀ।
हाँ हाँ, काफी साल हो गए।
ਤੇ ਅੱਜ ਮੰਦਾ ਭੈਣ ਮਿਲਣ ਆਈ ਹੈ। ਮੰਦਾ ਭੈਣ ਵੀ ਰੱਬ ਦਾ ਰੂਪ ਆ ਵਿਚਾਰੀ।
अपने को भी जाना है ना, ऊपर नहीं जाना,
ਜਦੋਂ ਪਹਿਲੀ ਵਾਰ ਭੈਣ ਮਿਲਣ ਆਈ ਸੀ ਮੰਦਾ, 10/1/2018 ਚ
यही रहना है क्या?
हाँ, 2018 में दोनों आए।
ਪਹਿਲੀ ਵਾਰੀ ਮਿਲ ਕੇ ਗਏ ਸੀ ਅਸ਼ੋਕ ਜੀ ਤੇ ਮੰਦਾ ਭੈਣ ਉਦੋਂ ਆਏ ਸੀ। ਉਦੋਂ ਅਸੀਂ ਬਾਰਨਹਾੜੇ ਟੈਂਟ ਲਾ ਕੇ ਤੰਬੂਆਂ ਦੇ ਵਿੱਚ ਰਹਿੰਦੇ ਸੀ। ਉਹ ਵੀ ਫੋਟੋਆਂ ਵੀਡੀਓ ਅਸੀਂ ਨਾਲ ਸ਼ੇਅਰ ਕੀਤੀ ਆ, ਦੇਖਿਓ ਜਦੋਂ ਪਹਿਲੀ ਵਾਰੀ ਮੰਦਾ ਭੈਣ ਆਈ ਸੀ।
क्या हो गया? अरे
ਬਾਪੂ ਬਸ ਜੱਫੀਆਂ ਹੀ ਪਾਈ ਜਾਂਦਾ ਆਪਦੀ ਭੈਣ ਨੂੰ।
अरे अरे रोना नहीं, रोना रोना नहीं, रोना नहीं।
25/6/25 ਚ ਗੋਪਾਲ ਬਾਪੂ ਨੂੰ ਮਿਲਣ ਵਾਸਤੇ ਬਾਪੂ ਨੂੰ ਜਿਹਨੇ ਗੁਲਾਮ ਬਣਾ ਕੇ ਰੱਖਿਆ ਹੋਇਆ ਸੀਗਾ ਮੁਖਤਿਆਰ ਸਿੰਘ ਚੱਕੀ ਵਾਲਾ ਮਿਲ ਕੇ ਗਿਆ ਆ ਕੇ। ਕਿਉਂ ਬਾਪੂ, ਦੱਸ ਦੇ ਭੈਣ ਨੂੰ ਕਿ ਮੁਖਤਿਆਰ ਵੀ ਆਇਆ ਸੀ ਮਿਲਣ, ਕਿ ਗਲਤੀਆਂ ਮੰਨਦਾ ਸੀ, ਪੈਰੀਂ ਹੱਥ ਲਾਉਂਦਾ ਸੀ ਇਹਨੂੰ।
मिले कोई आए थे मिलने के लिए आपसे?
हाँ, जिसने इसको रखा हुआ था ना जी,
हाँ बताया, अभी
हाँ बोला हमको उन्होंने बताया,
हाँ, वो आया था और इसके
बताया।
उसको माफ किया ना?
माफ कर दिया उसको,
हाँ हाँ,
हाँ माफ कर दिया, माफ कर दिया, माफ कर दिया।
माफ कर दिया है ना।
ਕਰ ਦਿਆ ਬਾਪ।
ਕਰਦਾ ਹੀ ਨਹੀਂ ਮਾਫ, ਮੰਨਦਾ ਹੀ ਨਹੀਂ, ਕਹਿੰਦਾ ਮੈਂ ਨਹੀਂ ਕਰਨਾ ਮਾਫ ਉਹਨੂੰ, ਮੰਨਦਾ ਨਹੀਂ ਗਾ। ਮਾਤਾ ਜੀ, ਵੱਡੀ ਮੰਦਾ ਕਿੱਥੇ ਗਈ?
ਵਾਹ।
ये मैं घड़ी निकाल लूं?
ਨਿਕਾ।
इनको दे दो, इनके पास घड़ी नहीं है।
हाँ
ਜੇ ਵੱਡੀ ਮੰਦਾ ਆ ਗਈ, ਇਹਨੂੰ ਵੱਡੀ ਮੰਦਾ ਕਹਿੰਦਾ ਹੈ।
अच्छा अच्छा,
ਜਦੋਂ ਤੁਸੀਂ ਨਹੀਂ ਆਉਂਦੇ ਫਿਰ ਅਸੀਂ ਇਸ ਮੰਦਾ ਨਾਲ ਕੰਮ ਚਲਾ ਲੈਂਦੇ
हाँ,
हाँ चलो चलो चलो
ਹਾਂ।
ਅੱਜ ਖੁਸ਼ ਹੈ, ਅੱਜ ਖੁਸ਼ ਹੈ। ਹਾਂ।
ਅੱਜ ਤਾਂ ਮੰਦਾ ਆ ਗਈ। ਬਾਪੂ ਗੋਪਾਲ, ਬਾਪੂ,
ਹਾਂ ਪੁੱਤ, ਹੁਣ ਤਾਂ ਖੁਸ਼ ਹੈ ਤੂੰ। ਆਏ ਰੱਬਾ, ਵਾਹਿਗੁਰੂ।
ਇਹਨਾਂ ਰੂਹਾਂ ਨੂੰ ਖੁਸ਼ ਹੁੰਦਿਆਂ ਮਿਲਦਿਆਂ ਦੇਖ ਕੇ,
चलो, अच्छा बढ़िया, मेरे को बहन मिल गई।
ਰੱਬਾ।
ਮਤਲਬ ਜੋ ਅਸੀਂ ਮਹਿਸੂਸ ਕਰ ਰਹੇ ਹਾਂ, ਜੋ ਅਸੀਂ
ਦੇਖੀ, ਦੋਨਾਂ ਨੂੰ ਮਿਲਾਇਆ ਇਸਨੇ। ਹਾਂ।
हाँ दोनों को मिला लिया। चलो
ਤੁਹਾਨੂੰ ਸ਼ਬਦਾਂ ਦੇ ਵਿੱਚ ਬੋਲ ਕੇ ਬਿਆਨ ਹੀ ਨਹੀਂ ਕਰ ਸਕਦੇ। ਜਿਵੇਂ ਸਾਕਸ਼ਾਤ ਕਿਸੇ ਭਗਵਾਨ ਦੇ ਨਾਲ ਰਹਿਣਾ, ਇਸ ਤਰ੍ਹਾਂ ਦੇ
निकाल ले। किसने दिए?
ਤੇ ਘੜੀ ਚਾਹੀਦੀ।
ਬਾਪੂ ਗੋਪਾਲ ਉਹਨਾਂ ਦੇ ਹਾਲਾਤ ਨੇ।
इसके? तो इनको वापस करो ना।
हाँ, घड़ी। हाँ, दूजी चेन वाली लेनी।
ਚੇਨ ਵਾਲੀ ਲੈਣੀ ਹੁਣ? ਚੇਨ ਵਾਲੀ ਦੇ ਦਾਂਗੇ ਤੈਨੂੰ।
हाँ,
ਆਹ ਘੜੀ ਤੇ ਤੈਨੂੰ ਦਿਖਦਾ ਟਾਈਮ?
ये तो
ਘੜੀ ਦਾ ਤਾਂ ਬਾਹਲਾ
हाँ
बहुत डिमांड।
ਸ਼ੌਕੀਨ ਹੈ ਜੀ, ਬਾਹਲਾ ਸ਼ੌਕੀਨ ਹੈ ਘੜੀ ਦਾ ਤਾਂ।
रेडुआ का भी देखेंगे।
ਰੇਡੀਓ ਹੁਣ ਮੈਂ ਕੈਨੇਡਾ ਤੋਂ ਗਿਆ ਸੀ, ਉੱਥੋਂ ਮੈਂ ਲੈ ਕੇ ਆਇਆ ਇਹਦੇ ਵਾਸਤੇ ਸੋਨੀ ਦਾ ਰੇਡੀਓ।
हाँ
हाँ हाँ,
ਲੱਕੜ ਦਾ ਕਹਿੰਦਾ ਰੇਡੀਓ ਚਾਹੀਦਾ, ਲੱਕੜ ਦਾ ਲਿਆ ਕੇ ਦਿੱਤਾ ਬਾਪੂ ਨੂੰ ਰੇਡੀਓ।
रेडियो नहीं है, खराब हो गया तो इसलिए थोड़ी दिया था, खराब करने के लिए थोड़ी दिया था।
नहीं नहीं
ਕਿੱਥੇ ਗਿਆ ਰੇਡੀਓ? ਹੈਗਾ ਵਾ, ਚੱਲਦਾ ਤਾਂ ਹੈਗਾ ਬਾਪੂ।
चलता है, निकाल दे।
अब घड़ी निकाल लूं
ਮੰਦਾ ਭੈਣ ਨੂੰ ਦੇ ਦੇ ਕੇ, ਮੰਦੇ ਭੈਣ ਲੈ ਲਾ ਤੂੰ, ਮੈਂ ਹੋਰ ਲੈ ਲੂੰਗਾ।
फिर दूसरी घड़ी?
ਦੇਣ ਨੂੰ ਤਾਂ ਮਿੰਟ ਲਾਉਂਦਾ ਜੀ, ਕਿਉਂਕਿ ਇਹਨੂੰ ਨਵੀਂ ਆਇਆ ਨਹੀਂ ਹੁੰਦੀ, ਜਦ ਹੀ ਲੈ ਲੈਂਦਾ ਇਹ।
अरे नहीं नहीं, हाँ सही है,
ਕੋਈ ਵੀ ਬੰਦਾ ਆ ਕੇ, ਜਿਹੜੇ ਪੁਰਾਣੇ ਦੋਸਤ ਨੇ ਇੱਥੇ ਆਉਂਦੇ ਨੇ, ਜਿਹੜੇ ਨੂੰ ਜਾਣਦੇ ਨੇ, ਕਹਿਣਾ ਮੈਨੂੰ ਘੜੀ ਚਾਹੀਦੀ, ਉਹਨੇ ਘੜੀ ਲਿਆ ਦੇਣੀ ਹੈ।
हाँ,
ਇਹਦੇ ਵਾਸਤੇ ਜਿਹੜੀਆਂ ਘੜੀਆਂ ਆਉਂਦੀਆਂ ਸਾਰਾ ਟੱਬਰ ਪਾਉਂਦਾ ਸਾਡਾ, ਹੋਰ ਲੋਕ ਪਾਉਂਦੇ ਆ ਫਿਰ, ਕਿਉਂਕਿ ਇਹਨੂੰ ਦੇ ਜਾਂਦੇ ਲੋਕ ਆ ਕੇ। ਹੁਣ ਇਹਦੇ ਤੇ ਇੱਕ ਹੀ ਪਾਉਣੀ ਆ ਤੇ ਬਾਕੀ ਫਿਰ ਦੂਜਿਆਂ ਨੂੰ
घरे जाना है।
घरे जाना है।
ਲੈ ਕੇ ਚੱਲਾਂਗੇ। ਮੈਂ ਤੈਨੂੰ ਕਿਹਾ ਸੀ ਨਾ ਮੰਦਾ ਨੂੰ, ਆਪਾਂ ਇਹ ਗੱਲ ਨਹੀਂ ਕਹਿਣੀ, ਆਪਾਂ ਜਦੋਂ ਉਹ ਆਊਗਾ ਆਪਣਾ ਨਾ ਗੁੱਲੂ ਆਊਗਾ, ਉਹਦੇ ਨਾਲ ਗੱਲ ਕਰਾਂਗੇ।
गुल्लू किथे?
ਗੁੱਲੂ ਨਾਲ ਹੁਣ ਇਹ ਜਾ ਕੇ ਭੇਜੋ ਵੀ ਗੁੱਲੂ ਨੂੰ ਵੀ
गुल्लू किथे?
याद करते हैं ना।
ਮੰਦਾ ਭੈਣ ਹੈ ਨਾ
बहुत।
ग्वालियर जाएंगे तो गुल्लू ਨੂੰ भेजे।
ਗਵਾਲੀਅਰ ਜਾਏਗੀ। ਤੂੰ ਪਹਿਲਾਂ ਮੰਦਾ ਨੂੰ ਪੁੱਛਿਆ ਇਹਦੇ ਘਰ ਕਿਵੇਂ, ਬੱਚੇ ਕਿਵੇਂ ਆ, ਪੁੱਛਿਆ?
ग्वालियर में है कौन?
बच्चे ठीक है।
किसके? मेरे?
हाँ हाँ, छोटी लड़की है कि
हाँ, अरे छोटी लड़की, छोटी लड़की की लड़की की शादी हो गई।
बड़ी हो गई, बड़ी हो गई, बड़ी हो गई,
उसकी लड़की की भी शादी हो गई है, इसकी छोटी लड़की की
वो बड़ी हो गई।
शादी हो गई
हाँ फिर 50 साल की हो गई वो भी।
50 साल की।
फिर अभी मैं 72 साल की चल रही हूँ।
ये वो पुराने में ही चल रहे हैं।
72 साल की तो ਮੰਦਾ ਹੋ ਗਈ ਹੈ।
हाँ, प्रभाकर।
ਇਹ ਤੁਹਾਡੇ ਤੋਂ ਕਿੰਨਾ ਵੱਡਾ ਜੀ?
हाँ ये 2 साल बड़ा है मेरे से।
2 ਸਾਲ ਬੜਾ ਹੈ। ਬਾਪੂ 74 ਸਾਲ ਦਾ ਹੋ ਗਿਆ। ਸਤਿ ਸ਼੍ਰੀ ਅਕਾਲ।
प्रभाकर।
ਪ੍ਰਭਾਕਰ ਬਾਬਾ ਜੀ ਕੋਲ ਚਲਾ ਗਿਆ, ਭਗਵਾਨ ਕੇ ਪਾਸ ਚਲਾ ਗਿਆ, ਭਗਵਾਨ ਕੇ ਪਾਸ ਗਿਆ।
किधर गया? आशा, आशा।
आशा भी चली गई।
ਆਸ਼ਾ ਵੀ ਭਗਵਾਨ ਦੇ ਕੋਲ ਗਈ। ਜਿਸ ਦਿਨ ਇਹਨੂੰ ਆਸ਼ਾ ਦਾ ਪਤਾ ਲੱਗਿਆ, ਉਸ ਦਿਨ ਬਹੁਤ ਰੋਇਆ ਇਹ।
हाँ मैंने बताया ना।
हाँ, उस दिन आपने बता दिया ना, इतना रोया 2 दिन तो आशा का नाम लेकर रोना शुरू कर दिया
हाँ
अच्छा,
कर।
अभी रोना नहीं, काय के लिए
अभी भी।
अभी रोना नहीं, रोना नहीं, रोना अभी तो खुशी होने की बात।
रो रहे?
हाँ, अरे हम आए ना मिलने के लिए।
ਭੈਣ ਨੂੰ ਆਪਾਂ ਰੱਖੜੀ ਮੰਗਾਉਣਾ, ਮੈਂ ਰੱਖੜੀ ਬਣਾਉਣੀ ਹੈ ਮੰਦਾ ਤੋਂ। ਇੱਕ ਰੱਖੜੀ ਦਿਓ ਲੱਭ ਕੇ ਲਿਆ ਕੇ ਕੋਈ।
तबीयत ठीक है?
हाँ, ठीक है, खांसी।
क्या हो गया था?
खाना खाते हैं कि नहीं?
खाना खाता हूँ।
है ना? फिर
खांसी हो गई है।
खांसी हो गई है, फिर दवाखाने क्यों ले जाना पड़ा?
हम्म?
दवाखाने क्यों गए थे?
दीपक के साथ दाखिल था, दीपक के साथ।
हाँ,
दीपक के दाखिल था।
दीपक के यहाँ दाखिल था।
ਦੀਪਕ ਚ ਦਾਖਲ ਸੀ। ਹਾਂ,
अच्छा हाँ, सही बता रहे हैं।
ममता मनीष।
ਮਮਤਾ ਨਹੀਂ, ਮਨੀਤ, ਡਾਕਟਰ ਮਨੀਤ ਕੌਰ ਚਾਵਲਾ ਹੈ ਨਾ?
मनीष मैडम।
ਹਾਂ, ਮਨੀਤ ਮੈਡਮ।
अंकल जी।
ਇਹ ਤਾਂ ਇੱਕ ਦਿਨ ਵਾਸਤੇ ਕਹਿੰਦੇ ਵੀ ਅਸੀਂ ਮਾਰ ਕੇ ਜਾਣਾ ਗੇੜਾ। ਮੈਂ ਕਿਹਾ ਤੁਸੀਂ ਇੱਕ ਦਿਨ ਵਾਸਤੇ ਹੀ ਆ ਜਾਓ, ਪਰ ਆ ਜਾਓ ਕੋਈ ਨਾ।
हाँ, कल रात पहुंचे,
ਕੱਲ ਰਾਤ ਪਹੁੰਚੇ ਇਹ ਇੱਥੇ ਹੋਟਲ 'ਚ ਤੇ ਅੱਜ ਇਹ ਸੰਡੇ ਦਿਨ ਇੱਥੇ, ਮੰਡੇ ਦੀ ਇਹਨਾਂ ਦੀ ਵਾਪਸੀ ਦੀ ਟ੍ਰੇਨ ਆ।
हाँ,
वापसी है।
अब अगली बार आएंगे आपके साथ में।
ਅੱਜ ਤੋਂ ਹੁਣ ਘੁੰਮਣਾ, ਸਾਰਾ ਦਿਨ ਘੂਮਨੇ ਜਾਣਾ इनके साथ।
कितने?
कहाँ भी जाओगे बताओ कहाँ जाना है?
कहाँ जाना है? मेरे को तो यहाँ कुछ मालूम नहीं, आप ले चलो कहीं तो
ਗੱਡੀ।
हाँ, तूने घुमा के लेके जाना इनको घुमाने।
भी।
ਗੱਡੀ ਤੇ।
ਗੱਡੀ 'ਚ ਮੈਂ ਉਹਦੇ ਕੋਲ ਹੀ ਡਿਊਟੀ ਲਾਉਣਾ ਵਾ, ਜਾਊਗਾ ਤੇਰੇ ਨਾਲ ਬੱਬਲ ਔਰ ਮੰਦਾ ਦੀਦੀ ਨਾਲ ਘੂਮ ਕੇ ਆ ਨਾ ਜਾਕੇ।
ਤੇਰੀ ਤੇ।
अभी कहाँ चले?
चलो वहाँ ऑफिस में बैठते हैं, दफ्तर में।
अभी क्या करना है?
चलो चलो।
चलो आ जाओ।
ਕਹਿੰਦਾ ਗੋਪਾਲ ਬਾਪੂ ਕਹਿੰਦਾ ਮੰਦਾ ਤੋਂ ਰੱਖੜੀ ਬਣਾਉਣੀ ਹੈ ਮੈਂ।
कपड़े तो बहुत है, मैं स्वेटर लेके आई हूँ बहुत सारे तुम्हारे लिए। हाँ, वो रखे बैग में।
स्वेटर लेके आए दीदी तेरे वास्ते बनाकर स्वेटर।
हाँ, हाथ के स्वेटर बने हुए हैं,
ठंड है ना, अब ठंड के दिन आ गए ना।
सारे स्वेटर लेके आई हूँ, हाफ स्वेटर, फुल स्वेटर, जो चाहिए वो पहने।
क्यों बापू गोपाल, ये मंदा दीदी इसको बोलते हैं, अपने हाथ से बना के लेके आई है।
बैग रखा है बाहर।
ਬਾਪੂ ਕਿਵੇਂ ਆ? ਲੈ ਕਿੰਨਾ ਸੋਹਣਾ ਸਵੈਟਰ ਆ ਗਿਆ ਬਾਪੂ ਵਾਸਤੇ, ਮੰਦਾ ਦੀਦੀ ਨੇ ਲੈ ਕੇ ਆਈ ਹੈ ਬਣਵਾ ਕੇ। सर्दी में पहनेगा बापू गोपाल मंदा दीदी वाला स्वेटर।
अच्छा, ये याद सब रहेगा इनको, ये स्वेटर।
हाँ पूरा।
अभी तो निकालना पड़ेगा,
अभी तो ठंड है।
ठंड है।
ठंड है।
ਠੰਡ ਲੱਗਣ ਲੱਗ ਗਈ ਹੋਣੀ ਸਵੈਟਰ ਦੇਖ ਕੇ।
स्वेटर देख के वो बोले पूरी पूरी बाहों का नहीं है कि उसमें पूरी बाहों का भी है, जो चाहिए वो है।
पूरी बाजू का भी है और हाफ बाजू का भी है।
हाँ, आधी बाहों का भी है।
इस बार तो लॉटरी लग गई बापू गोपाल की।
अभी ये मत पहनो, गर्मी बहुत होगी।
देखो कितना सुंदर है बापू, ਦੇਖੋ। ਇੱਕ ਤੇ ਸਰਦੀਆਂ 'ਚ ਇਹੀ ਪਾਉਣਾ ਫਿਰ ਜ਼ਿਆਦਾ ਆਪਾਂ, ਹੈ ਨਾ? ਇਹ ਰੱਖ ਲੈਨੇ ਆਪਾਂ, ਇਹਦੇ ਤੇ ਲਿਖ ਦਾਂਗੇ ਮੰਦਾ ਦੀਦੀ ਵਾਲਾ ਸਵੈਟਰ, ਹੈ ਨਾ?
ਆਜੋ ਮੰਦਾ ਭੈਣੇ।
हाँ।
ਹਾਂ ਸਰਪੰਚਾ, ਕੀ ਖਰੀਦ ਲਿਆ ਆ? ਲੈ, ਅੱਜ ਤਾਂ ਸ਼ਾਪਿੰਗ ਕਰਕੇ ਆਇਆ ਸਰਪੰਚ ਆਪਣੀ ਭੈਣ ਨਾਲ। ਆਜੋ ਭੈਣੇ।
जूते खरीदे।
ਜੁੱਤੇ ਖਰੀਦ ਕੇ ਲਿਆਇਆ?
यस।
ਅਰੇ ਕੀ ਬਾਤ ਹੈ!
चलो आओ।
ਅੱਜ ਬਾਪੂ ਗੋਪਾਲ ਆਪਣੀ ਭੈਣ ਨਾਲ ਗਿਆ ਸੀ ਜੀ ਮਾਲ ਦੇ ਵਿੱਚ, ਜਾ ਕੇ ਸ਼ਾਪਿੰਗ ਕਰਕੇ ਲੈ ਕੇ ਆਇਆ, ਜੁੱਤੇ ਖਰੀਦ ਕੇ ਲੈ ਕੇ ਆਇਆ, ਨਾਲੇ ਨਾਲੇ ਆਪਣੀ ਭੈਣ ਤੋਂ ਰੱਖੜੀ ਬਣਾਈ ਸੀਗੀ। ਆਹ ਰੱਖੜੀ ਗੁੱਟ ਤੇ ਬੰਨ੍ਹ ਕੇ ਗੋਪਾਲ ਅੱਜ ਸਵੇਰ ਦਾ ਬਾਪੂ ਸਾਡਾ ਪੂਰੇ ਸ਼ਾਨ ਨਾਲ ਘੁੰਮਦਾ। ਮੰਦਾ ਭੈਣ ਦਾ thank you ਆ।
हाँ, मेरे लिए पर्स खरीदा।
ਅੱਛਾ, ਪਰਸ ਖਰੀਦਿਆ। ਲੈ, ਮੰਦਾ ਨੂੰ ਪਰਸ ਲਿਆ ਤਾਂ ਜੀਜਾ ਜੀ ਨੂੰ ਕੀ ਲੈ ਕੇ ਦਿੱਤਾ? ਸ਼ੋਕ ਨੂੰ, ਜੀਜਾ ਜੀ ਨੂੰ ਕੋਈ ਨਹੀਂ ਲੈ ਕੇ ਦਿੱਤਾ? ਚੱਲ ਜੀਜਾ ਜੀ ਨੂੰ ਆਪਾਂ ਰੇਡੀਓ ਦੇ ਦਾਂਗੇ, ਠੀਕ ਆ?
ये दिया ना।
ਛੋਟਾ ਰੇਡੀਓ।
शब्दवाणी।
ਸ਼ਬਦ ਬਾਣੀ ਵਾਲਾ ਰੇਡੀਓ ਜਿਹੜਾ ਦਿੱਤਾ, ਉਹ ਜੀਜਾ ਜੀ ਦੇ ਗਿਣਤੀ ਚ ਪਾ ਦਾਂਗੇ ਆਪਾਂ, ਠੀਕ ਆ?
हाँ।
ਹਾਂ। ਇਹ ਰੱਬੀ ਰੂਹ ਸਾਡੀ ਅੱਜ ਪਹਿਲਾਂ ਤਾਂ ਆਪਦੀ ਭੈਣ ਨੂੰ ਜੱਫੀ ਪਾ ਕੇ ਰੋਇਆ ਬਹੁਤ ਤੇ ਅੱਜ ਪਰ ਹੁਣ ਜਿੰਨੀ ਖੁਸ਼ੀ ਅੱਜ ਸਾਡੇ ਬਾਪੂ ਗੋਪਾਲ ਨੂੰ ਹੋ ਰਹੀ ਆ ਤਾਂ ਉਹ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਪਰ ਬਹੁਤ ਬਹੁਤ thank you ਹੈ ਇਹਨਾਂ ਦੀ ਭੈਣ ਦਾ, ਮੰਦਾ ਭੈਣ ਦਾ ਤੇ ਅਸ਼ੋਕ ਜੀ ਦਾ।
अरे अरे।
दादा दादा को बहुत आनंद हुआ उनकी बहना से मिलके।
ਮਿਲ ਕੇ, ਸਹੀ ਬਾਤ।
और वो आनंद के आंसू इतने बहे, इतने बहे कि नीचे गीला हो गया सारा जमीन।
अरे क्या बात है ਬਾਪੂ ਗੋਪਾਲ!
चल।
ਬਾਪੂ, ਖੁਸ਼ ਆ ਹੁਣ ਤੂੰ?
खुश है।
ਮੰਦਾ ਆ ਗਈ ਨਾ ਹੁਣ, ਤੈਨੂੰ ਮਿਲ ਗਈ ਨਾ ਆ ਕੇ। ਹੁਣ ਤੂੰ ਕਹਿਣਾ ਨਹੀਂਗਾ। ਹੁਣ ਇਹ ਇੱਕ ਵਾਰ ਫੇਰ ਆਊ ਅਗਲੇ ਸਾਲ, ਹਨਾ?
हाँ।
ਸਾਲ 'ਚ ਇੱਕ ਵਾਰ ਆਇਆ ਕਰੂਗੀ ਇਹ। ਪਰ ਤੂੰ ਇਹਦੇ ਨਾਲ ਫੋਨ ਤੇ ਗੱਲ ਕਰਕੇ ਇਹਨੂੰ ਕਿਹਾ ਕਰ, ਹਾਲ ਚਾਲ ਪੁੱਛਿਆ ਕਰ। ਤੂੰ ਇਹ ਨਾ ਕਿਹਾ ਕਰ ਵੀ ਹੁਣੇ ਹੀ ਆ ਜਾ, ਹੁਣੇ ਹੀ ਆ ਜਾ, ਫਿਰ ਇਹ ਵੀ ਦੁਖੀ ਹੁੰਦੀ ਹੈ ਵਿਚਾਰੀ। ਇਹ ਵੀ ਹੁਣ ਬੁੱਢੀ ਹੋ ਗਈ ਔਰ ਇਹਦੇ ਬੱਚੇ ਕਿੱਡੇ ਕਿੱਡੇ ਹੋ ਗਏ ਆ। ਇਹ ਸਾਰੀ ਜ਼ਿੰਮੇਵਾਰੀ ਵੀ ਇਹਦੇ ਤੇ ਹੈ ਨਾ, ਇਹ ਬੱਚਿਆਂ ਨੂੰ ਵੀ ਦੇਖਦੀ ਆ। ਔਰ ਜਿਹੜੀ ਇਹਦੀ ਛੋਟੀ ਜਿਹੀ ਕੁੜੀ ਸੀ, ਉਹਦੇ ਅੱਗੇ ਕੁੜੀ ਹੋ ਗਈ, ਉਹਦਾ ਵੀ ਵਿਆਹ ਹੋ ਗਿਆ ਕੁੜੀ ਦਾ।
क्या हो गया?
ਹਾਂ, ਦੇਖ ਲਾ, ਇਹ ਨਾਨੀ ਬਣ ਗਈ। ਨਾਨੀ ਨਹੀਂ, ਪੜਨਾਨੀ भी बनने वाली है जी तो कि बन गई पड़नानी भी?
नहीं नहीं, अभी नहीं।
अभी बन जाएगी, कोई बात नहीं, भगवान कृपा करेगा।
ਦੇਖ ਲੈ ਗੋਪਾਲ ਬਾਪੂ।
जूते, जूते बताओ इनको।
ਜੂਤੇ ਲਿਆਂਦੇ ਬਾਪੂ?
या।
ਲੈ ਬਾਪੂ ਗੋਪਾਲ ਬੂਟ ਲੈ ਕੇ ਆਇਆ ਭਾਈ, 1894 ਬਾਟਾ ਕੰਪਨੀ ਦੇ। ਮੈਂ ਦੇਖੋ ਕਿੰਨੇ ਸੋਹਣੇ ਸ਼ੂਜ਼ ਬਾਪੂ ਲੈ ਕੇ ਆਇਆ। ਇੱਕ ਤੁਹਾਨੂੰ ਹੋਰ ਦੱਸੀਏ, ਬਾਪੂ ਦੇ ਨਾ ਸ਼ੂਅ ਪੈਂਦੇ ਹੀ ਇਹੋ ਜਿਹੇ ਬੂਟ ਆ ਜਿਹੜੇ ਮੂਹਰਿਓਂ ਖੁੱਲੇ ਹੋਣ, ਕਿਉਂਕਿ ਇਹਦੀ ਉਹਨਾਂ ਨੇ ਜਿਨ੍ਹਾਂ ਨੇ ਬਾਪੂ ਤੇ ਜ਼ੁਲਮ ਕੀਤਾ, ਪੈਰ ਦੀਆਂ ਉਂਗਲਾਂ ਤੋੜੀਆਂ ਹੋਈਆਂ ਵਾ। ਬਾਪੂ ਦਾ ਪੈਰ 7 ਨੰਬਰ ਤੋਂ ਵੀ ਛੋਟਾ ਵਾ, ਵੈਸੇ 6.5 ਨੰਬਰ ਆ, ਪਰ ਬਾਪੂ ਦੇ ਜੁੱਤਾ ਜਿਹੜਾ ਪੈਣਾ ਉਹ 8 ਜਾਂ 9 ਨੰਬਰ ਜਾਂ 8 ਨੰਬਰ ਪੈਣਾ, ਕਿਉਂਕਿ ਉਹ ਗੁੱਠੇ ਤੇ ਗੁੱਠਾ ਉਂਗਲ ਇਦਾਂ ਚੜੀ ਹੋਣ ਕਰਕੇ ਪੈਰ ਵੱਡਾ ਪੰਜੇ ਵਾਲਾ ਪੈਰ ਹੀ ਪੈਂਦਾ ਔਰ ਖੁੱਲੇ ਪੰਜੇ ਵਾਲਾ ਬੂਟ ਹੀ ਪੈਂਦਾ। ਤੇ ਅੱਜ ਮੰਦਾ ਭੈਣ ਨੇ ਬੂਟ ਲਿਆ ਕੇ ਦਿੱਤੇ ਆ ਬਾਪੂ ਗੋਪਾਲ ਨੂੰ। ਹੁਣ ਬਾਪੂ ਗੋਪਾਲ ਸ਼ਾਨ ਨਾਲ ਬੂਟ ਪਾ ਕੇ ਘੁੰਮਿਆ ਕਰੂ। और अब देखो कितना बड़ा बिल्डिंग बन गया है ना।
दे दो।
ਉੱਥੇ तो चक्की लग गई उधर बाहर।
हाँ, बाहर तो चक्की लग गई।
चक्की में ये
कणक की रोटी।
चलो अभी मंदा दीदी को बस बाय बाय बोलो, जाना है।
वो वापस करो।
हाँ, पढ़ना पैसे।
ले लो, कोई बात नहीं, ले लो मंदा दीदी, ले लो, प्लीज ले लो।
चलो।
राखी का हमारी तरफ से है, कागज है, क्या है इसका, क्या आएगा?
अच्छा दादा।
जीते रहो।
भेज दो गुल्लू को।
हाँ, जो आए उनका कुछ नहीं, जो नहीं आए उनका भेज दो। ये कौन सी बड़ी बात है ये?
पहले मंदा को बोलो धन्यवाद दीदी, तुम आई।
धन्यवाद, धन्यवाद। रोटी पानी छक के जाओ।
झगड़ा करो।
रोटी पानी छक के जाओ।
झगड़ा करूं?
लंगर पानी छक के जाओ।
लंगर पानी ले लिया।
ठीक है, मंदा दीदी को बोलो नमस्ते, भेजो उनको, ठीक है, नमस्ते।
रोना नहीं।
ठीक है, खुश रहना है, ठीक है, खुश रहना है बाबा। चलो।
चल।
छोड़ के आओ दीदी को।
अच्छे से रहना। निकलो, अच्छे से रहना। रोना नहीं और रोना नहीं, याद भी नहीं निकालना। मैं आती हूँ जनवरी में।
पक्का?
हाँ, पक्का।
ठीक है।
अमृतसर। बाय।
ओके।
बाय।